ਅਕਬਰ ਵੱਲ ਤੋਰ ਦਿੱਤਾ। ਅਕਬਰ ਬਟਾਲੇ ਹੈ, ਉਸ ਨੇ ਇਸ ਧਾਰਮਿਕ ਗ੍ਰੰਥ ਦੇ ਦਰਸ਼ਨ ਕੀਤੇ ਨੇ ਔਰ ਆਏ ਹੋਏ ਸਿੱਖਾਂ ਨੂੰ ਇਸ ਦੇ ਵਿੱਚੋਂ ਕੁਝ ਬਾਣੀ ਪੜ੍ਹ ਕੇ ਸੁਣਾਉਣ ਵਾਸਤੇ ਕਿਹਾ। ਚਾਰ ਜਗ੍ਹਾ ਤੋਂ ਭਾਈ ਸਾਹਿਬ ਭਾਈ ਗੁਰਦਾਸ ਨੇ ਗੁਰੂ ਗ੍ਰੰਥ ਵਿਚਲੀ ਬਾਣੀ ਨੂੰ ਪੜ੍ਹ ਕੇ ਸੁਣਾਇਆ ਹੈ। ਅਕਬਰ ਇੰਨਾ ਪ੍ਰਭਾਵਿਤ ਹੋਇਆ ਹੈ ਕਿ ਉਸ ਨੇ ਇਸ ਧਾਰਮਿਕ ਗ੍ਰੰਥ ਦੇ ਅੱਗੇ ਸਿਰ ਝੁਕਾ ਦਿੱਤਾ ਹੈ। 51 ਮੋਹਰਾਂ ਰੱਖ ਕੇ ਮੱਥਾ ਟੇਕਿਆ ਹੈ ਤੇ ਨਾਲ ਹੀ ਆਪਣੇ ਮੂੰਹੋਂ ਕਿਹਾ ਹੈ ਕਿ ਇਹ ਗ੍ਰੰਥ ਰੂਹਾਨੀਅਤ ਦਾ ਸਿਖਰ ਹੈ। ਉਸ ਵੇਲੇ ਗੁਰੂ ਘਰ ਦੇ ਵਿਰੋਧੀਆਂ ਨੂੰ ਬੜੀ ਵੱਡੀ ਮਾਰ ਪਈ ਹੈ ਕਿ ਇਹ ਜਿਹੜਾ ਸ਼ਿਕਾਇਤ ਦਾ ਮੌਕਾ ਸੀ, ਇਹ ਵੀ ਖੁੰਝ ਗਿਆ। ਹਰ ਪਾਸੇ ਗੁਰੂ ਘਰ ਦੇ ਵਿਰੋਧੀ ਸੜ ਰਹੇ ਨੇ। ਸੁਲਹੀ ਖਾਨ ਚੜ੍ਹ ਕੇ ਆਇਆ, ਖਤਮ ਹੋ ਗਿਆ। ਸੁਲਭੀ ਖਾਨ ਚੜ੍ਹ ਕੇ ਆਇਆ, ਖਤਮ ਹੋ ਗਿਆ। ਬੀਰਬਲ ਗੁਰੂ ਘਰ ਨੂੰ ਧਮਕੀ ਦੇ ਕੇ ਗਿਆ, ਪਰ ਅਫਗਾਨਿਸਤਾਨ ਦੇ ਵਿੱਚ ਯੂਸਫ ਜਈਆਂ ਦੇ ਹੱਥੋਂ ਉਸ ਦੀ ਮੌਤ ਹੋ ਗਈ। ਅਕਬਰ ਨੂੰ ਸ਼ਿਕਾਇਤਾਂ ਕੀਤੀਆਂ, ਪਰ ਅਕਬਰ ਗ੍ਰੰਥ ਦੀ ਰਚਨਾ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸ ਦਾ ਸਿਰ ਇਸ ਪਾਵਨ ਬਾਣੀ ਦੇ ਅੱਗੇ ਝੁਕ ਗਿਆ। ਇਹ ਸਾਰੇ ਗੁਰੂ ਘਰ ਦੇ ਨਿੰਦਕ ਕਿਸੇ ਨਾ ਕਿਸੇ ਬਹਾਨੇ ਦੀ ਤਾਕ ਦੇ ਵਿੱਚ ਨੇ ਕਿ ਕੋਈ ਐਸਾ ਬਹਾਨਾ ਮਿਲ ਜਾਵੇ ਜਿਸ ਦੇ ਨਾਲ ਗੁਰੂ ਅਰਜਨ ਸਾਹਿਬ ਨੂੰ ਇਸ ਖਿੱਤੇ ਦੇ ਵਿੱਚ ਖਤਮ ਕੀਤਾ ਜਾ ਸਕੇ। ਰੋਜ਼ ਨਵਾਂ ਦਿਨ ਚੜ੍ਹਦਾ ਹੈ, ਨਵੀਂ ਸਾਜ਼ਿਸ਼ ਤਿਆਰ ਹੁੰਦੀ ਹੈ। ਉਹ ਸਮਾਂ ਹੈ ਜਦੋਂ ਅਕਬਰ ਸੁਲ੍ਹਾ ਕੁਲ ਨੀਤੀ ਦੇ ਨਾਲ ਇਸ ਦੇਸ਼ ਦੇ ਵਿੱਚ ਰਾਜ ਚਲਾ ਰਿਹਾ ਹੈ, ਪਰ ਉਸ ਵੇਲੇ ਤੇ ਕੱਟੜ ਇਸਲਾਮੀ ਲੋਕ ਚਾਹੁੰਦੇ ਨੇ ਕਿ ਅਕਬਰ ਦੀਨ ਇਲਾਹੀ ਤੋਂ ਦੂਰ ਨਾ ਜਾਵੇ, ਅਕਬਰ ਇਸਲਾਮ ਮਤ ਦੀ ਪ੍ਰਚਾਰ ਔਰ ਪ੍ਰਸਾਰ ਦੇ ਵਾਸਤੇ ਉਹਨਾਂ ਦੀ ਮਦਦ ਕਰੇ। ਅਕਬਰ ਦੇ ਦਰਬਾਰ ਦਾ ਇੱਕ ਧਾਰਮਿਕ ਵਿਅਕਤੀ, ਇਸਲਾਮ ਦਾ ਪ੍ਰਚਾਰਕ, ਜਿਸ ਦੇ ਬਾਰੇ ਇਤਿਹਾਸ 'ਚ ਜ਼ਿਕਰ ਆਉਂਦਾ ਹੈ ਕਿ ਉਹ ਤੁਰਾਨ ਤੋਂ ਚੱਲ ਕੇ ਹਿੰਦੁਸਤਾਨ ਦੇ ਵਿੱਚ ਪ੍ਰਚਾਰ ਦੇ ਵਾਸਤੇ ਆਇਆ। ਇਸਲਾਮ ਦੇ 14 ਸਿਲਸਿਲੇ ਨੇ ਜਿਨ੍ਹਾਂ ਨੂੰ ਸਿਲਸਿਲਾ ਆਖਿਆ ਜਾਂਦਾ ਹੈ, 14 ਫਿਰਕੇ ਕਿਹਾ ਜਾ ਸਕਦਾ ਹੈ ਇਹਨਾਂ ਨੂੰ। ਜਿਸ ਤਰ੍ਹਾਂ ਸੂਫੀ ਹੈ, ਕਾਦਰੀ ਹੈ, ਚਿਸ਼ਤੀ ਹੈ, ਇਸੇ ਤਰ੍ਹਾਂ ਇੱਕ ਸਿਲਸਿਲਾ ਹੈ ਨਕਸ਼ਬੰਦੀ।
ਨਕਸ਼ਬੰਦੀ ਦਾ ਅਰਥ ਹੈ ਮੁਸੱਵਰ, ਪੇਂਟਿੰਗ ਕਰਨ ਵਾਲਾ। ਔਰ ਇਸਲਾਮੀ ਨਕਸ਼ਬੰਦੀ ਲੋਕ ਯਕੀਨ ਕਰਦੇ ਨੇ ਕਿ ਇਹ ਐਸੇ ਸੂਫੀ ਫਕੀਰ ਨੇ ਜਿਨ੍ਹਾਂ ਨੇ ਆਪਣੇ ਹਿਰਦੇ ਨੂੰ ਖੁਦਾ ਦੇ ਰੰਗ ਦੇ ਵਿੱਚ ਰੰਗ ਲਿਆ। ਸੋ ਮੁਹੰਮਦ ਬਾਕੀ ਬਿੱਲਾ, ਜਿਸ ਦਾ ਸੰਬੰਧ ਨਕਸ਼ਬੰਦੀ ਫਿਰਕੇ ਦੇ ਨਾਲ ਹੈ, ਉਹ ਤਰਾਨ ਤੋਂ ਹਿੰਦੁਸਤਾਨ ਦੇ ਵਿੱਚ ਪਹੁੰਚਿਆ ਹੈ ਇਸਲਾਮ ਦੇ ਪ੍ਰਚਾਰ ਦੇ ਵਾਸਤੇ। ਅਕਬਰ ਦਾ ਰਾਜ ਹੈ, ਇੱਥੇ ਇਸਲਾਮ ਦਾ ਪ੍ਰਚਾਰ ਕਰਨਾ ਉਸਨੇ ਆਰੰਭ ਕੀਤਾ ਹੈ। ਪਰ ਜਿਸ ਨੀਤੀ ਦੇ ਅਧੀਨ ਉਹ ਆਇਆ ਸੀ ਕਿ ਰਾਜਨੀਤਿਕ ਪ੍ਰਭਾਵ ਦੇ ਨਾਲ ਪੂਰੇ ਹਿੰਦੁਸਤਾਨੀ ਖਿੱਤੇ ਦੇ ਵਿੱਚ ਇਸਲਾਮ ਦਾ ਪ੍ਰਚਾਰ ਕੀਤਾ ਜਾ ਸਕੇ, ਉਸ ਨੀਤੀ ਦੇ ਅਨੁਸਾਰ ਉਹ ਹਿੰਦੁਸਤਾਨ ਦੇ ਵਿੱਚ ਪ੍ਰਚਾਰ ਨਾ ਕਰ ਸਕਿਆ। ਪਰ ਫਿਰ ਵੀ ਉਸਨੇ ਅਕਬਰ ਦੇ ਕਾਫੀ ਦਰਬਾਰੀ ਔਰ ਕਈ ਜਰਨੈਲ ਔਰ ਕਈ ਸੈਨਾਪਤੀ ਉਸਨੇ ਆਪਣੇ ਪ੍ਰਭਾਵ ਅਧੀਨ ਕਰ ਲਏ। ਇਹਨਾਂ ਸਮਿਆਂ ਦੇ ਵਿੱਚ ਹੀ ਸਰਹੰਦ ਦੇ ਵਿੱਚ ਇੱਕ ਸ਼ੇਖ ਅਹਿਮਦ ਸਰਹੰਦੀ ਨਾਂ ਦਾ ਵਿਦਵਾਨ ਰਹਿੰਦਾ ਹੈ। ਨੌਜਵਾਨੀ ਦੀ ਉਮਰ ਹੈ ਔਰ ਇੱਕ ਇਸਲਾਮ ਦੇ ਉੱਪਰ ਵਿਦਵਤਾ ਦੀ ਮੁਹਾਰਤ ਰੱਖਦਾ ਹੈ। ਹਜ ਜਾਣ ਵਾਸਤੇ ਤਿਆਰ ਹੋਇਆ ਹੈ, ਰਸਤੇ ਦੇ ਵਿੱਚ ਦਿੱਲੀ ਰੁਕਿਆ। ਦਿੱਲੀ ਰੁਕਦਿਆਂ ਇਸ ਦੀ ਮੁਲਾਕਾਤ ਸ਼ੇਖ ਅਹਿਮਦ ਸਰਹੰਦੀ ਦੀ ਖਵਾਜਾ ਮੁਹੰਮਦ ਬਾਕੀ ਬਿੱਲਾ ਦੇ ਨਾਲ ਹੋਈ ਹੈ। ਇਸਲਾਮ ਦੇ ਕੁਝ ਮੁੱਦਿਆਂ ਦੇ ਉੱਪਰ ਚਰਚਾ ਹੋਈ ਹੈ। ਉਸ ਚਰਚਾ ਦੇ ਦੌਰਾਨ ਮੁਹੰਮਦ ਬਾਕੀ ਬਿੱਲਾ ਸ਼ੇਖ ਅਹਿਮਦ ਸਰਹੰਦੀ ਤੋਂ ਇੰਨਾ ਪ੍ਰਭਾਵਿਤ ਹੋਇਆ ਹੈ ਕਿ ਉਸਨੇ ਕਿਹਾ ਕਿ ਤੂੰ ਮੁਜੱਦਦ ਹੈ, ਮੁਜੱਦਦ ਅਲਫ ਸਾਨੀ। ਇਸਲਾਮ ਦੇ ਵਿੱਚ ਯਕੀਨ ਕੀਤਾ ਜਾਂਦਾ ਹੈ ਕਿ ਜਦੋਂ ਧਰਮ ਦੇ ਵਿੱਚ ਬਹੁਤ ਗਿਰਾਵਟ ਆ ਜਾਂਦੀ ਹੈ ਤਾਂ 1000 ਸਾਲ ਦੇ ਬਾਅਦ ਇੱਕ ਰਿਫਾਰਮਰ ਆਫ ਇਸਲਾਮ, ਇਸਲਾਮ ਦਾ ਦੂਸਰਾ ਪੈਗੰਬਰ ਜਨਮ ਲੈਂਦਾ ਹੈ, ਜਿਹੜਾ ਫਿਰ ਇਸਲਾਮ ਦੀ ਤਰੱਕੀ ਦੇ ਵਾਸਤੇ, ਇਸਲਾਮ ਦੇ ਪ੍ਰਚਾਰ ਦੇ ਵਾਸਤੇ, ਇਸਲਾਮ ਦੇ ਪ੍ਰਸਾਰ ਦੇ ਵਾਸਤੇ ਆਪਣਾ ਜੀਵਨ ਲਗਾ ਦਿੰਦਾ ਹੈ। ਉਹ 1000 ਸਾਲ ਬਾਅਦ ਐਸਾ ਰਿਫਾਰਮਰ, ਐਸਾ ਪ੍ਰਚਾਰਕ, ਐਸਾ ਪ੍ਰੀਚਰ ਜਾਂ ਫਿਰ ਪੈਗੰਬਰ ਜਨਮ ਲੈਂਦਾ ਹੈ, ਜਿਸ ਨੂੰ ਮੁਜੱਦਦ ਅਲਫ ਸਾਨੀ ਕਿਹਾ ਜਾਂਦਾ। ਅਲਫ ਦਾ ਭਾਵ ਹੈ 1000, ਸਾਨੀ ਦਾ ਭਾਵ ਹੈ ਜਿਸ ਤੋਂ ਬਾਅਦ, ਮੁਜੱਦਦ ਦਾ ਭਾਵ ਹੈ ਇਸਲਾਮ ਦਾ ਪੈਗੰਬਰ ਜਾਂ ਪ੍ਰਚਾਰਕ। ਉਸ ਮੁਜੱਦਦ ਅਲਫ ਸਾਨੀ। ਉਸ ਵੇਲੇ ਮੁਹੰਮਦ ਬਾਕੀ ਬਿੱਲਾ ਨੇ ਸ਼ੇਖ ਅਹਿਮਦ ਸਰਹੰਦੀ ਨੂੰ ਕਿਹਾ ਹੈ ਕਿ ਤੂੰ ਉਹ ਹੈ ਜਿਸ ਨੇ 1000 ਸਾਲ ਬਾਅਦ ਇਸਲਾਮ ਦਾ ਪ੍ਰਚਾਰ ਕਰਨਾ ਸੀ। ਕੁਝ ਸਮਾਂ ਬੀਤਿਆ, ਸ਼ੇਖ ਅਹਿਮਦ ਸਰਹੰਦੀ ਇਸਲਾਮ ਦੇ ਪ੍ਰਚਾਰਕ ਵਜੋਂ ਉੱਭਰਦਾ ਜਾ ਰਿਹਾ ਹੈ। ਇਸ ਨੇ ਆਪਣੇ ਆਪ ਨੂੰ ਮੁਜੱਦਦ ਅਖਵਾਉਣਾ ਸ਼ੁਰੂ ਕਰ ਦਿੱਤਾ ਹੈ, ਪਰ ਅਕਬਰ ਦੇ ਦਰਬਾਰ ਦੇ ਵਿੱਚ ਇਸ ਦੀ ਜ਼ਿਆਦਾ ਨਹੀਂ ਚੱਲ ਸਕੀ। ਪਰ ਹੌਲੀ-ਹੌਲੀ ਇਸ ਨੇ ਉਸ ਦੇ ਜਰਨੈਲਾਂ ਦੇ ਵਿੱਚ, ਉਸ ਦੇ ਸੈਨਾਪਤੀਆਂ ਦੇ ਵਿੱਚ ਕਾਫੀ ਪ੍ਰਭਾਵ ਬਣਾ ਲਿਆ।
5-6 ਸਾਲ ਗੁਜ਼ਰੇ ਨੇ ਕਿ ਅਕਬਰ ਦੀ ਮੌਤ ਹੋ ਗਈ ਹੈ। ਅਕਬਰ ਦੀ ਮੌਤ ਹੋਣ ਦੇ ਨਾਲ ਜਹਾਂਗੀਰ ਗੱਦੀ ਦੇ ਉੱਪਰ ਬੈਠਾ ਹੈ। ਜਹਾਂਗੀਰ ਦੀ ਗੱਦੀ ਉੱਪਰ ਬੈਠਦਿਆਂ ਹੀ ਰਾਜ ਦਰਬਾਰ ਦੀਆਂ ਨੀਤੀਆਂ ਬਦਲ ਗਈਆਂ ਨੇ। ਨਕਸ਼ਬੰਦੀ ਧਾਰਮਿਕ ਆਗੂਆਂ ਦੀ ਸਲਾਹ ਮਸ਼ਵਰੇ ਦੇ ਨਾਲ ਰਾਜ ਚੱਲਣ ਲੱਗਾ। ਜਿਸ ਵੇਲੇ ਅਕਬਰ ਦੀ ਮੌਤ ਹੋਈ ਹੈ, ਉਸ ਵੇਲੇ ਸ਼ੇਖ ਅਹਿਮਦ ਸਰਹੰਦੀ ਨੇ ਇੱਕ ਚਿੱਠੀ ਸ਼ੇਖ ਫਰੀਦ ਬੁਖਾਰੀ ਨੂੰ ਲਿਖੀ ਹੈ, ਜਿਹੜੀ ਮਕਤੂਬਾਤੇ ਇਮਾਮ ਰਬਾਨੀ, ਇਹ ਕੁਝ ਚਿੱਠੀਆਂ ਦਾ ਸੰਗ੍ਰਹਿ ਹੈ। ਇਹਨਾਂ ਚਿੱਠੀਆਂ ਦੀ ਗਿਣਤੀ 652 ਹੈ, ਜਿਸ ਦੇ ਵਿੱਚੋਂ ਹੁਣ ਤੱਕ 32 ਚਿੱਠੀਆਂ ਨੂੰ ਕੇਵਲ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕੀਤਾ ਗਿਆ ਹੈ। ਇਹਨਾਂ 652 ਚਿੱਠੀਆਂ ਨੂੰ ਦਾਰੁਲ ਇਮਾਮ ਲਿਬਨਾਨ ਦੀ ਇੱਕ ਪ੍ਰਕਾਸ਼ਕ ਸੰਸਥਾ ਨੇ ਛਾਪਿਆ 3 ਵੋਲੀਅਮ ਦੇ ਵਿੱਚ, ਔਰ ਇਹਨਾਂ ਨੂੰ ਮਕਤੂਬਾਤੇ ਇਮਾਮ ਰਬਾਨੀ ਕਿਹਾ ਜਾਂਦਾ ਹੈ। ਇਹ ਉਹ ਚਿੱਠੀਆਂ ਨੇ ਜਿਹੜੀਆਂ ਸ਼ੇਖ ਅਹਿਮਦ ਸਰਹੰਦੀ ਨੇ ਵੱਖ-ਵੱਖ ਸੂਫੀ ਫਕੀਰਾਂ ਨੂੰ, ਰਾਜ ਦਰਬਾਰੀਆਂ ਨੂੰ, ਪ੍ਰਸ਼ਾਸਕ ਪੱਧਰ ਦੇ ਅਧਿਕਾਰੀਆਂ ਨੂੰ ਤੇ ਹੋਰ ਅਨੇਕਾਂ ਲੋਕਾਂ ਨੂੰ ਲਿਖੀਆਂ, ਜਿਨ੍ਹਾਂ ਦੇ ਵਿੱਚ ਉਸਨੇ ਇਸਲਾਮ ਦੇ ਪ੍ਰਚਾਰ ਔਰ ਪ੍ਰਸਾਰ ਦੀ ਗੱਲ ਕੀਤੀ ਹੈ। ਇਹਨਾਂ ਨੂੰ ਮਕਤੂਬਾਤ ਇਮਾਮ ਰਬਾਨੀ ਕਿਹਾ ਜਾਂਦਾ ਹੈ। ਇਸ ਚਿੱਠੀ ਨੰਬਰ 47 ਦੇ ਵਿੱਚ ਜਿਹੜੀ ਉਹਨੇ ਸ਼ੇਖ ਫਰੀਦ ਬੁਖਾਰੀ ਨੂੰ ਲਿਖੀ ਹੈ ਅਕਬਰ ਦੀ ਮੌਤ ਤੋਂ ਬਾਅਦ, ਉਹ ਲਿਖਦਾ ਹੈ ਕਿ ਇਸਲਾਮ ਦੀ ਜਿਹੜੀ ਸਰਬ ਉੱਚਤਾ ਹੈ, ਉਹਨੂੰ ਨਾ ਮੰਨਣ ਵਾਲੇ ਅਕਬਰ ਬਾਦਸ਼ਾਹ ਦੀ ਜਿਹੜੀ ਮੌਤ ਆ, ਉਹ ਇਸਲਾਮ ਦੇ ਰਾਹ ਦੇ ਵਿੱਚ ਇੱਕ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਹੁਣ ਉਸ ਦੀ ਮੌਤ ਤੋਂ ਬਾਅਦ ਇਸਲਾਮ ਦਾ ਰਾਜਾ ਜਾਂ ਇਸਲਾਮ ਨੂੰ ਮੰਨਣ ਵਾਲਾ ਜਿਹੜਾ ਸੱਚਾ ਮੁਸਲਮਾਨ ਜਹਾਂਗੀਰ ਹੈ, ਉਹ ਤਖਤ ਦੇ ਉੱਪਰ ਬੈਠਾ ਹੈ। ਔਰ ਇਸ ਖਬਰ ਨੂੰ ਅਸੀਂ ਬੜੇ ਚਾਅ ਦੇ ਨਾਲ ਸੁਣਿਆ ਹੈ ਔਰ ਅਸੀਂ ਫੈਸਲਾ ਕੀਤਾ ਹੈ ਕਿ ਇਸਲਾਮ ਦੇ ਪ੍ਰਚਾਰ ਦੇ ਵਾਸਤੇ, ਇਹਦੀ ਤਾਕਤ 'ਚ ਵਾਧਾ ਕਰਨ ਦੇ ਵਾਸਤੇ ਜਹਾਂਗੀਰ ਨੂੰ ਪੂਰੇ ਤਰੀਕੇ ਦੇ ਨਾਲ ਮਦਦ ਦਿੱਤੀ ਜਾਵੇਗੀ। ਜਹਾਂਗੀਰ ਦੇ ਨੇੜੇ ਨਕਸ਼ਬੰਦੀ ਸਿਲਸਿਲੇ ਦੇ ਆਗੂਆਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਹੈ। ਸ਼ੇਖ ਫਰੀਦ ਬੁਖਾਰੀ ਜੋ ਇਸ ਦਾ ਖਾਸ ਦਰਬਾਰੀ ਸੀ, ਉਸ ਦਾ ਔਰ ਸ਼ੇਖ ਅਹਿਮਦ ਸਰਹੰਦੀ ਦਾ ਆਪਸੀ ਮਿਲਾਪ ਬਹੁਤ ਜ਼ਿਆਦਾ ਹੈ। ਸੋ ਨਕਸ਼ਬੰਦੀ ਸ਼ੇਖ ਅਹਿਮਦ ਸਰਹੰਦੀ ਨੇ ਆਪਣੇ ਆਪ ਨੂੰ ਮੁਜੱਦਦ ਐਲਾਨ ਕਰ ਦਿੱਤਾ ਹੈ ਕਿ ਮੈਂ ਇਸਲਾਮ ਦਾ ਰਿਫਾਰਮਰ ਹਾਂ, ਰਿਫਾਰਮਰ ਆਫ ਇਸਲਾਮ ਹਾਂ, ਜਿਸ ਨੇ ਇਸ ਖਿੱਤੇ ਦੇ ਵਿੱਚ ਇਸਲਾਮ ਧਰਮ ਦੀ ਜਿਹੜੀ ਸੇਵਾ ਹੈ ਉਹ ਕਰਨੀ ਹੈ। ਇਸਲਾਮ ਦਾ ਪ੍ਰਚਾਰ ਸ਼ੁਰੂ ਹੋ ਗਿਆ ਹੈ ਔਰ ਪੰਜਾਬ ਦੇ ਵਿੱਚ ਉਸ ਵੇਲੇ ਸਭ ਤੋਂ ਢਾਹ ਲੱਗੀ ਇਸ ਦੇ ਪ੍ਰਚਾਰ ਨੂੰ। ਇਸ ਦਾ ਮੁਜੱਦਦ ਅਖਵਾਉਣਾ ਔਖਾ ਹੁੰਦਾ ਜਾ ਰਿਹਾ ਹੈ, ਕਿਉਂਕਿ ਮੁਜੱਦਦ ਅਲਫਸਾਨੀ ਵਾਸਤੇ ਅਖਵਾਉਣ ਦੇ ਵਾਸਤੇ ਇਸ ਖਿੱਤੇ ਦੇ ਵਿੱਚ ਇਸਲਾਮ ਦਾ ਪ੍ਰਚਾਰ ਬੜਾ ਜ਼ਰੂਰੀ ਹੈ, ਪਰ ਇਸ ਖਿੱਤੇ ਦੇ ਵਿੱਚ ਗੁਰੂ ਨਾਨਕ ਦੀ ਵਿਚਾਰਧਾਰਾ ਦਾ ਪ੍ਰਚਾਰ ਜ਼ਿਆਦਾ ਹੋ ਰਿਹਾ ਹੈ।
ਮੋਹਸਿਨ ਫਾਨੀ ਆਪਣੀ ਕਿਤਾਬ ਦਬਸਤਾਨ ਮਜ਼ਾਹਿਬ 'ਚ ਲਿਖਦਾ ਹੈ ਕਿ ਗੁਰੂ ਅਰਜਨ ਸਾਹਿਬ ਦੇ ਸਮੇਂ Sikh ਧਰਮ ਦਾ ਇੰਨਾ ਜ਼ਿਆਦਾ ਪ੍ਰਚਾਰ ਤੇ ਪਸਾਰ ਹੋਇਆ ਕਿ ਹਰ ਸ਼ਹਿਰ ਦੇ ਵਿੱਚ, ਹਰ ਕਸਬੇ ਦੇ ਵਿੱਚ Sikh ਨਜ਼ਰ ਆਉਂਦੇ ਨੇ। ਔਰ ਦੂਸਰੇ ਪਾਸੇ ਹੈ ਮੁਜੱਦਦ ਅਲਫ ਸਾਨੀ, ਜਿਸ ਦਾ ਨਿਸ਼ਾਨਾ ਕੇਵਲ ਤੇ ਕੇਵਲ ਇਸ ਖਿੱਤੇ ਦੇ ਵਿੱਚ ਇਸਲਾਮ ਨੂੰ ਪ੍ਰਚਾਰਨਾ ਹੈ, ਇਸ ਸਾਰੇ ਖਿੱਤੇ ਨੂੰ ਇਸਲਾਮ ਦੇ ਦਾਇਰੇ ਦੇ ਵਿੱਚ ਲੈ ਕੇ ਆਉਣਾ ਹੈ। ਉਹ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦਾ ਹੈ ਕਿ ਕੋਈ ਹੋਰ ਧਰਮ ਉਸ ਖਿੱਤੇ ਦੇ ਵਿੱਚ ਜਨਮ ਲਵੇ ਜਿਸ ਖਿੱਤੇ ਦੇ ਵਿੱਚ ਇਸਲਾਮ ਦਾ ਰਿਫਾਰਮਰ, ਇਸਲਾਮ ਦਾ ਮੁਜੱਦਦ ਬੈਠਾ ਹੋਇਆ ਹੈ? ਅਜੇ ਜਹਾਂਗੀਰ ਨੂੰ ਗੱਦੀ ਤੇ ਬੈਠੇ ਨੂੰ ਕੁਝ ਦਿਨ ਹੀ ਹੋਏ ਨੇ, ਕੁਝ ਹੀ ਸਮਾਂ ਬੀਤਿਆ ਹੈ ਕਿ ਖੁਸਰੋ ਨੇ ਬਗਾਵਤ ਕਰ ਦਿੱਤੀ ਹੈ। ਬਗਾਵਤ ਕਰਨ ਤੋਂ ਬਾਅਦ ਖੁਸਰੋ ਪੰਜਾਬ ਵੱਲ ਆਇਆ ਹੈ ਔਰ ਜਹਾਂਗੀਰ ਨੇ ਆਪਣੇ ਜਰਨੈਲ ਸ਼ੇਖ ਫਰੀਦ ਬੁਖਾਰੀ ਨੂੰ ਲੈ ਕੇ ਇਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਦਿੱਲੀ ਤੋਂ ਖੁਸਰੋ ਥਾਨੇਸਰ ਪਹੁੰਚਿਆ। ਉੱਥੇ ਇੱਕ ਧਾਰਮਿਕ ਵਿਅਕਤੀ ਔਰ ਫਕੀਰ ਸ਼ੇਖ ਨਿਜ਼ਾਮ ਥਾਨੇਸਰੀ ਨੇ ਉਸ ਦੀ ਮਦਦ ਵੀ ਕੀਤੀ ਹੈ ਔਰ ਉਸ ਨੂੰ ਅਸ਼ੀਰਵਾਦ ਵੀ ਦਿੱਤਾ। ਉਸ ਤੋਂ ਬਾਅਦ ਖੁਸਰੋ ਪੰਜਾਬ ਵੱਲ ਆਇਆ। ਉਸ ਦੇ ਦੋ ਸਾਥੀ ਹਸਨ ਬੇਗ।